ਲੱਖਾਂ ਦੀ ਤਾਦਾਦ ਦੇ ਵਿੱਚ ਮੁਲਾਜ਼ਮਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ ਤੇ ਬਿਨਾਂ ਤਨਖਾਹ ਤੋਂ ਜਿਹੜੇ ਕਰਜ਼ੇ ਵਗੈਰਾ ਚੁੱਕ ਕੇ ਆਪਣਾ ਗੁਜ਼ਾਰਾ ਕਰਨ ਵਾਸਤੇ ਮਜਬੂਰ ਹੋ ਗਏ ਨੇ। ਅਮਰੀਕਾ ਸਰਕਾਰ ਆਪਣੇ ਖਰਚਿਆਂ ਨੂੰ ਲੈ ਕੇ ਚਿੰਤਤ ਹੈ, ਖਰਚੇ ਘਟਾਉਣਾ ਚਾਹੁੰਦੀ ਹੈ।
ਸਾਢੇ ਸੱਤ ਲੱਖ ਤੋਂ ਵੱਧ ਕਰਮਚਾਰੀ ਆ, ਸਰਕਾਰੀ ਕਰਮਚਾਰੀ ਆ ਅਮਰੀਕਾ ਦੇ ਵਿੱਚ, ਜਿਹੜਾ ਕਿ ਸ਼ਟਡਾਊਨ ਦੇ ਚੱਕਰਵਿਊ ਵਿੱਚ ਫਸਿਆ ਹੋਇਆ। ਵੈਸੇ ਅਮਰੀਕਾ ਦੇ ਵਿੱਚ ਕਰਜ਼ਾ ਹੀ ਬਹੁਤ ਆ ਅਮਰੀਕਾ ਤੇ, ਤਿੰਨ ਹਜ਼ਾਰ ਇਕਾਹਠ ਲੱਖ ਕਰੋੜ ਰੁਪਏ ਦਾ ਕਰਜ਼ਈ ਆ ਅਮਰੀਕਾ। ਤੇ ਦੋ ਹਜ਼ਾਰ ਇੱਕ ਵਿੱਚ ਅਮਰੀਕਾ ਉੱਤੇ ਚਾਰ ਸੌ ਉਨਾਸੀ ਲੱਖ ਕਰੋੜ ਰੁਪਏ ਕਰਜ਼ਾ ਸੀਗਾ ਜੀ।
ਅਮਰੀਕਾ ਦੇ ਵਿੱਚ ਸ਼ਟਡਾਊਨ ਚੱਲ ਰਿਹਾ ਹੈ, ਪਤਾ ਨਹੀਂ ਕਿੰਨੇ ਕੁ ਦਿਨ ਚੱਲੇਗਾ, ਤਕਰੀਬਨ ਬਾਈ ਤੇਈ ਦਿਨ ਤਾਂ ਹੋ ਹੀ ਚੱਲੇ ਨੇ। ਇੱਕ ਅਕਤੂਬਰ ਤੋਂ ਇਹਦੀ ਸ਼ੁਰੂਆਤ ਕੀਤੀ ਗਈ ਸੀਗੀ ਤੇ ਵੱਡੀ ਗੱਲ ਇਹ ਹੈ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਮੁਲਾਜ਼ਮਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ ਤੇ ਬਿਨਾਂ ਤਨਖਾਹ ਤੋਂ ਜਿਹੜੇ ਕਰਜ਼ੇ ਵਗੈਰਾ ਚੁੱਕ ਕੇ ਆਪਣਾ ਗੁਜ਼ਾਰਾ ਕਰਨ ਵਾਸਤੇ ਮਜਬੂਰ ਹੋ ਗਏ ਨੇ ਤੇ ਇਸ ਦੌਰਾਨ ਛਾਂਟੀ ਦੀਆਂ ਕਹਿੰਦੇ ਸੰਭਾਵਨਾਵਾਂ ਵੀ ਬਣੀਆਂ ਹੋਈਆਂ ਨੇ। ਤਾਂ ਕੁੱਲ ਮਿਲਾ ਕੇ ਅਮਰੀਕਾ ਸਰਕਾਰ ਆਪਣੇ ਖਰਚਿਆਂ ਨੂੰ ਲੈ ਕੇ ਚਿੰਤਤ ਹੈ, ਖਰਚੇ ਘਟਾਉਣਾ ਚਾਹੁੰਦੀ ਹੈ। ਇੱਕ ਬਿੱਲ ਵੀ ਹੈ ਜਿਹੜਾ ਜਿਹਦੇ ਉੱਤੇ ਪੇਚ ਅੜਿਆ ਹੋਇਆ, ਉਹਦੀ VOTING system ਹੀ ਸੈੱਟ ਆਉਂਦਾ ਨਜ਼ਰ ਨਹੀਂ ਆ ਰਿਹਾ,
ਇਹ VOTING ਤਾਂ ਮੈਂ ਵੋਟ ਤਾਂ ਕਹਿੰਦਾ ਹੋ ਗਈ ਸੀ, VOTING ਤੇ ਫੇਰ ਉਹਨੇ ਰੱਦ ਕਰਤੀ ਹੈ ਟਰੰਪ ਨੇ।
ਰੱਦ ਹੋ ਗਈ।
ਟਰੰਪ ਨੇ ਫੇਰ ਉਹਦਾ ਕੋਈ ਪ੍ਰੋਬਲਮ, ਸਾਈਨ ਸੂਨ ਨਹੀਂ ਕੀਤੇ ਉਹਦੇ, ਫਿਰ ਦਿੱਕਤ ਆ ਗਈ ਆ।
ਹੂੰ
ਸਾਢੇ ਸੱਤ ਲੱਖ ਤੋਂ ਵੱਧ ਕਰਮਚਾਰੀ ਆ, ਸਰਕਾਰੀ ਕਰਮਚਾਰੀ ਆ ਅਮਰੀਕਾ ਦੇ ਵਿੱਚ, ਜਿਹੜਾ ਕਿ ਸ਼ਟਡਾਊਨ ਦੇ ਚੱਕਰਵਿਊ ਵਿੱਚ ਫਸਿਆ ਹੋਇਆ। ਬਹੁਤ ਸਾਰੇ ਤਾਂ ਜਿੱਦਾਂ ਕਿ ਵੱਖ-ਵੱਖ ਤਰੀਕੇ ਨਾਲ ਮੀਡੀਆ ਇਹਦੀ ਕਵਰੇਜ ਕਰ ਰਿਹਾ ਕਿ ਬਹੁਤ ਸਾਰੇ ਤਾਂ ਇਹੋ ਜਿਹੇ ਵੀ ਹੈਗੇ ਨੇ ਕਰਮਚਾਰੀ ਜਿਹੜੇ ਡਿਲੀਵਰੀ ਕਰਕੇ ਆਪਣੇ ਪਰਿਵਾਰ ਦਾ ਕਾਰੋਬਾਰ, ਕਿਉਂਕਿ ਕਿਸ਼ਤਾਂ ਭਰਨੀਆਂ ਨੇ, ਬਹੁਤ ਸਾਰੇ ਲੋਕ ਲੋਨ ਲੈ ਲੈਂਦੇ ਆ, ਲੋਨ ਲੈ ਲੈਂਦੇ ਆ, ਫਿਰ ਕਿਸ਼ਤਾਂ ਹੀ ਭਰਨੀਆਂ ਪੈਂਦੀਆਂ ਨੇ ਤੇ ਉਹ ਕਿਸ਼ਤਾਂ ਭਰਨ ਤੋਂ ਵੀ ਔਖੇ ਹੋ ਰਹੇ ਨੇ ਬਹੁਤ ਸਾਰੇ ਲੋਕ।
ਹੂੰ ਹੂੰ
ਤੇ ਅਮਰੀਕਾ ਦੇ ਵਿੱਚ ਕਾਫੀ, ਵੈਸੇ ਅਮਰੀਕਾ ਦੇ ਵਿੱਚ ਕਰਜ਼ਾ ਹੀ ਬਹੁਤ ਆ ਅਮਰੀਕਾ ਤੇ,
ਹੂੰ
ਤਿੰਨ ਹਜ਼ਾਰ ਇਕਾਹਠ ਲੱਖ ਕਰੋੜ ਰੁਪਏ ਦਾ ਕਰਜ਼ਈ ਆ ਅਮਰੀਕਾ। ਤੇ ਆਪਣਾ ਕਰੀਬਨ ਦੋ ਸੌ ਪੱਚੀ ਕੁ ਲੱਖ ਕਰੋੜ ਦਾ ਕਰਜ਼ਈ ਆ ਭਾਰਤ।
ਹੂੰ
ਜਿਹੜਾ ਇਹ ਕਰਜ਼ਾ ਜਿਹੜੇ ਆਰਥਿਕ ਮਾਹਿਰ ਲੋਕ ਹੈਗੇ ਆ ਉਹ ਦੱਸਦੇ ਆ ਨਾ, ਜਦੋਂ ਮਨਮੋਹਨ ਸਰਕਾਰ ਗਈ ਹੈ ਉਦੋਂ ਭਾਰਤ ਤੇ ਪੰਜਾਹ ਲੱਖ ਕਰੋੜ ਰੁਪਈਆ ਕਰਜ਼ਾ ਸੀਗਾ ਤੇ ਉਹ ਹੁਣ ਮੈਂ ਦੋ ਸੌ ਪੱਚੀ ਲੱਖ ਕਰੋੜ ਦੇ ਕੋਲੇ ਪਹੁੰਚ ਗਿਆ।
ਹੂੰ
ਮਤਲਬ ਇੱਕ ਸੌ ਪਚੱਤਰ ਲੱਖ ਕਰੋੜ ਰੁਪਈਆ ਕਰਜ਼ਾ ਨਰਿੰਦਰ ਮੋਦੀ ਦੇ ਰਾਜ ਵਿੱਚ ਕਰੀਬ ਗਿਆਰਾਂ ਕੁ ਸਾਲਾਂ ਦੇ ਸਮੇਂ ਵਿੱਚ ਚੜ੍ਹਿਆ ਭਾਰਤ ਤੇ।
ਹੂੰ ਜੀ
ਤੇ ਉਹ ਉਸ ਨਾਲ ਕੀ ਕੀਤਾ ਗਿਆ ਭਾਰਤ ਵਿੱਚ, ਕਿਹੜੇ ਕਿਹੜੇ ਲੋਕਾਂ ਨੂੰ ਲਾਭ ਪਹੁੰਚਾਇਆ ਗਿਆ ਉਸ ਕਰਜ਼ੇ ਦੇ ਨਾਲ, ਇਹ ਤਾਂ ਖੈਰ ਜਦੋਂ ਸਰਕਾਰ ਬਦਲੀ ਇਹ ਉਦੋਂ ਹੀ ਪਤਾ ਲੱਗਿਆ ਜਦੋਂ ਖੋਜਾਂ ਹੋਣਗੀਆਂ। ਅੱਜ ਦੇ ਵਿੱਤੀ ਮਾਹਰ ਇਹ ਕਹਿੰਦੇ ਆ ਕਿ ਕਾਰਪੋਰੇਟ ਨੂੰ ਲਾਭ ਪਹੁੰਚਾਉਣ ਵਾਸਤੇ ਉਹਨਾਂ ਨੂੰ ਇਹ ਕਰਜ਼ੇ ਜਿਹੜੇ ਹੈਗੇ ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਆ, ਆਮ ਤੌਰ ਤੇ ਇਹ ਕਿਹਾ ਜਾ ਰਿਹਾ। ਤੇ ਦੋ ਹਜ਼ਾਰ ਇੱਕ ਵਿੱਚ ਅਮਰੀਕਾ ਉੱਤੇ ਚਾਰ ਸੌ ਉਨਾਸੀ ਲੱਖ ਕਰੋੜ ਰੁਪਇਆ ਕਰਜ਼ਾ ਸੀਗਾ ਜੀ।
ਹੂੰ ਬਿਲਕੁਲ ਜੀ, ਤੇ ਜਿਹੜਾ ਸ਼ਟਡਾਊਨ ਆ ਕਿੱਦਾਂ ਸਾਹਿਬ, ਇਹ ਵੀ ਕਾਫੀ ਲੰਮਾ ਸਮਾਂ ਚੱਲਦਾ ਨਜ਼ਰ ਆ ਰਿਹਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪੈਂਤੀ ਦਿਨਾਂ ਦਾ ਸ਼ਟਡਾਊਨ ਹੋਇਆ ਸੀਗਾ ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਇੱਕੀ ਦਿਨਾਂ ਦਾ। ਉਹਦੇ ਮੁਤਾਬਕ ਇੱਕੀ ਦਿਨ ਜਿਹੜੇ ਨੇ ਉਹ ਬੀਤ ਚੁੱਕੇ ਨੇ, ਪੈਂਤੀ ਦਿਨਾਂ ਵਾਲਾ ਜਿਹੜਾ ਉਹ ਪਹਿਲੇ ਨੰਬਰ ਤੇ ਆ, ਤੇ ਹੁਣ ਜਿਹੜੇ ਇੱਕ ਅਕਤੂਬਰ ਤੋਂ ਲਾ ਲਓ ਕਿ ਅੱਜ ਤੇਈ ਦਿਨ ਹੋ ਗਏ ਨੇ, ਤਾਂ ਤੇਈਵਾਂ ਦਿਨ ਇਸ ਸ਼ਟਡਾਊਨ ਦਾ ਚੱਲ ਰਿਹਾ ਹੈ ਤੇ ਇਹਦੇ ਵਿੱਚ ਹੋਰ ਵੀ ਕਈ ਸੰਭਾਵਨਾਵਾਂ ਨੇ। ਇੱਥੋਂ ਤੱਕ ਕਿ ਜਿਹੜੇ ਕੁਝ ਨਿਊਕਲੀਅਰ ਪਲਾਂਟ ਵਗੈਰਾ ਨੇ, ਉਹਨਾਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਛੁੱਟੀ ਦੇ ਉੱਤੇ ਭੇਜਿਆ ਜਾ ਰਿਹਾ ਹੈ, ਤਾਂ ਉਹ ਵੀ ਹੈ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਅਹਿਮ ਕਦਮ ਮੰਨਿਆ ਜਾ ਰਿਹਾ। ਪਰ ਟਰੰਪ ਪ੍ਰਸ਼ਾਸਨ ਵੱਲੋਂ ਲਗਾਤਾਰ ਕਈ ਵੱਡੇ ਫੈਸਲੇ ਲਏ ਜਾ ਰਹੇ ਨੇ।
ਟਰੰਪ ਨੇ ਫਿਰ ਉਹਦਾ ਕੋਈ ਪ੍ਰੋਬਲਮ, ਸਾਈਨ ਸੂਨ ਨਹੀਂ ਕੀਤੇ ਉਹਦੇ, ਫਿਰ ਦਿੱਕਤ ਆ ਗਈ ਆ।
ਹੂੰ
ਸਾਢੇ ਸੱਤ ਲੱਖ ਤੋਂ ਵੱਧ ਕਰਮਚਾਰੀ ਆ, ਸਰਕਾਰੀ ਕਰਮਚਾਰੀ ਆ ਅਮਰੀਕਾ ਦੇ ਵਿੱਚ, ਜਿਹੜਾ ਕਿ ਸ਼ਟਡਾਊਨ ਦੇ ਚੱਕਰਵਿਊਹ ਵਿੱਚ ਫਸਿਆ ਹੋਇਆ। ਬਹੁਤ ਸਾਰੇ ਤਾਂ ਜਿੱਦਾਂ ਕਿ ਵੱਖ-ਵੱਖ ਤਰੀਕੇ ਨਾਲ ਮੀਡੀਆ ਇਹਦੀ ਕਵਰੇਜ ਕਰ ਰਿਹਾ ਕਿ ਬਹੁਤ ਸਾਰੇ ਤਾਂ ਇਹੋ ਜਿਹੇ ਵੀ ਹੈਗੇ ਨੇ ਕਰਮਚਾਰੀ ਜਿਹੜੇ ਡਿਲੀਵਰੀ ਕਰਕੇ ਆਪਣੇ ਪਰਿਵਾਰ ਦਾ ਕਾਰੋਬਾਰ, ਕਿਉਂਕਿ ਕਿਸ਼ਤਾਂ ਭਰਨੀਆਂ ਨੇ, ਬਹੁਤ ਸਾਰੇ ਲੋਕ ਲੋਨ ਲੈ ਲੈਂਦੇ ਆ, ਲੋਨ ਲੈ ਲੈਂਦੇ ਆ, ਫਿਰ ਕਿਸ਼ਤਾਂ ਹੀ ਭਰਨੀਆਂ ਪੈਂਦੀਆਂ ਨੇ, ਤੇ ਉਹ ਕਿਸ਼ਤਾਂ ਭਰਨ ਤੋਂ ਵੀ ਔਖੇ ਹੋ ਰਹੇ ਨੇ ਬਹੁਤ ਸਾਰੇ ਲੋਕ।
ਹੂੰ ਹੂੰ
ਤੇ ਅਮਰੀਕਾ ਦੇ ਵਿੱਚ ਕਾਫੀ, ਵੈਸੇ ਅਮਰੀਕਾ ਦੇ ਵਿੱਚ ਕਰਜ਼ਾ ਹੀ ਬਹੁਤ ਆ ਅਮਰੀਕਾ ਤੇ,
ਹੂੰ
ਤਿੰਨ ਹਜ਼ਾਰ ਇਕਾਹਠ ਲੱਖ ਕਰੋੜ ਰੁਪਏ ਦਾ ਕਰਜ਼ਈਆ ਅਮਰੀਕਾ, ਤੇ ਆਪਣਾ ਤਕਰੀਬਨ ਦੋ ਸੌ ਪੱਚੀ ਕੁ ਲੱਖ ਕਰੋੜ ਦਾ ਕਰਜ਼ਈਆ ਭਾਰਤ।
ਹੂੰ
ਜਿਹੜਾ ਇਹ ਕਰਜ਼ਾ ਜਿਹੜੇ ਆਰਥਿਕ ਮਾਹਿਰ ਲੋਕ ਹੈਗੇ ਆ ਉਹ ਦੱਸਦੇ ਆ ਨਾ, ਜਦੋਂ ਮਨਮੋਹਨ ਸਰਕਾਰ ਗਈ ਹੈ ਉਦੋਂ ਭਾਰਤ ਤੇ ਪੰਜਾਹ ਲੱਖ ਕਰੋੜ ਰੁਪਈਆ ਕਰਜ਼ਾ ਸੀਗਾ, ਤੇ ਉਹ ਹੁਣ ਮੈਂ ਦੋ ਸੌ ਪੱਚੀ ਲੱਖ ਕਰੋੜ ਦੇ ਕੋਲੇ ਪਹੁੰਚ ਗਿਆ।
ਹੂੰ
ਮਤਲਬ ਇੱਕ ਸੌ ਪਚੱਤਰ ਲੱਖ ਕਰੋੜ ਰੁਪਈਆ ਕਰਜ਼ਾ ਨਰਿੰਦਰ ਮੋਦੀ ਦੇ ਰਾਜ ਵਿੱਚ ਕਰੀਬ ਗਿਆਰਾਂ ਕੁ ਸਾਲਾਂ ਦੇ ਸਮੇਂ ਵਿੱਚ ਚੜ੍ਹਿਆ ਭਾਰਤ ਤੇ।
ਹੂੰ ਜੀ
ਤੇ ਉਹ ਉਸ ਨਾਲ ਕੀ ਕੀਤਾ ਗਿਆ ਭਾਰਤ ਵਿੱਚ, ਕਿਹੜੇ ਕਿਹੜੇ ਲੋਕਾਂ ਨੂੰ ਲਾਭ ਪਹੁੰਚਾਇਆ ਗਿਆ ਉਸ ਕਰਜ਼ੇ ਦੇ ਨਾਲ, ਇਹ ਤਾਂ ਖੈਰ ਜਦੋਂ ਸਰਕਾਰ ਬਦਲੀ ਇਹ ਉਦੋਂ ਹੀ ਪਤਾ ਲੱਗਿਆ ਜਦੋਂ ਖੋਜਾਂ ਹੋਣਗੀਆਂ। ਅੱਜ ਦੇ ਵਿੱਤੀ ਮਾਹਰ ਇਹ ਕਹਿੰਦੇ ਆ ਕਿ ਕਾਰਪੋਰੇਟ ਨੂੰ ਲਾਭ ਪਹੁੰਚਾਉਣ ਵਾਸਤੇ ਉਹਨਾਂ ਨੂੰ ਇਹ ਕਰਜ਼ੇ ਜਿਹੜੇ ਹੈਗੇ ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਆ, ਆਮ ਤੌਰ ਤੇ ਇਹ ਕਿਹਾ ਜਾ ਰਿਹਾ। ਤੇ ਦੋ ਹਜ਼ਾਰ ਇੱਕ ਵਿੱਚ ਅਮਰੀਕਾ ਉੱਤੇ ਚਾਰ ਸੌ ਉਨਾਸੀ ਲੱਖ ਕਰੋੜ ਰੁਪਇਆ ਕਰਜ਼ਾ ਸੀਗਾ ਜੀ।
ਹੂੰ ਬਿਲਕੁਲ ਜੀ, ਤੇ ਜਿਹੜਾ ਸ਼ਟਡਾਊਨ ਆ ਕਿੱਦਾਂ ਸਾਹਿਬ, ਇਹ ਵੀ ਕਾਫੀ ਲੰਮਾ ਸਮਾਂ ਚੱਲਦਾ ਨਜ਼ਰ ਆ ਰਿਹਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪੈਂਤੀ ਦਿਨਾਂ ਦਾ ਸ਼ਟਡਾਊਨ ਹੋਇਆ ਸੀਗਾ ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਇੱਕੀ ਦਿਨਾਂ ਦਾ। ਉਹਦੇ ਮੁਤਾਬਕ ਇੱਕੀ ਦਿਨ ਜਿਹੜੇ ਨੇ ਉਹ ਬੀਤ ਚੁੱਕੇ ਨੇ, ਪੈਂਤੀ ਦਿਨਾਂ ਵਾਲਾ ਜਿਹੜਾ ਉਹ ਪਹਿਲੇ ਨੰਬਰ ਤੇ ਆ ਤੇ ਹੁਣ ਜਿਹੜੇ ਇੱਕ ਅਕਤੂਬਰ ਤੋਂ ਲਾ ਲਓ ਕਿ ਅੱਜ ਤੇਈ ਦਿਨ ਹੋ ਗਏ ਨੇ, ਤਾਂ ਤੇਈਵਾਂ ਦਿਨ ਇਸ ਸ਼ਟਡਾਊਨ ਦਾ ਚੱਲ ਰਿਹਾ ਤੇ ਇਹਦੇ ਵਿੱਚ ਹੋਰ ਵੀ ਕਈ ਸੰਭਾਵਨਾਵਾਂ ਨੇ। ਇੱਥੋਂ ਤੱਕ ਕਿ ਜਿਹੜੇ ਕੁਝ ਨਿਊਕਲੀਅਰ ਪਲਾਂਟ ਵਗੈਰਾ ਨੇ, ਉਹਨਾਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਛੁੱਟੀ ਦੇ ਉੱਤੇ ਭੇਜਿਆ ਜਾ ਰਿਹਾ ਹੈ, ਤਾਂ ਉਹ ਵੀ ਹੈ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਅਹਿਮ ਕਦਮ ਮੰਨਿਆ ਜਾ ਰਿਹਾ। ਪਰ ਟਰੰਪ ਪ੍ਰਸ਼ਾਸਨ ਵੱਲੋਂ ਲਗਾਤਾਰ ਕਈ ਵੱਡੇ ਫੈਸਲੇ ਲਏ ਜਾ ਰਹੇ ਨੇ।
ਟਰੰਪ ਨੇ ਫਿਰ ਉਹਦਾ ਕੋਈ ਪ੍ਰੋਬਲਮ, ਸਾਈਨ ਸੂਨ ਨਹੀਂ ਕੀਤੇ ਉਹਦੇ, ਫਿਰ ਦਿੱਕਤ ਆ ਗਈ ਆ।
ਹੂੰ
ਸਾਢੇ ਸੱਤ ਲੱਖ ਤੋਂ ਵੱਧ ਕਰਮਚਾਰੀ ਆ, ਸਰਕਾਰੀ ਕਰਮਚਾਰੀ ਆ ਅਮਰੀਕਾ ਦੇ ਵਿੱਚ, ਜਿਹੜਾ ਕਿ ਸ਼ਟਡਾਊਨ ਦੇ ਚੱਕਰਵਿਊ ਵਿੱਚ ਫਸਿਆ ਹੋਇਆ। ਬਹੁਤ ਸਾਰੇ ਤਾਂ ਜਿੱਦਾਂ ਕਿ ਵੱਖ-ਵੱਖ ਤਰੀਕੇ ਨਾਲ ਮੀਡੀਆ ਇਹਦੀ ਕਵਰੇਜ ਕਰ ਰਿਹਾ ਕਿ ਬਹੁਤ ਸਾਰੇ ਤਾਂ ਇਹੋ ਜਿਹੇ ਵੀ ਹੈਗੇ ਨੇ ਕਰਮਚਾਰੀ ਜਿਹੜੇ ਡਿਲੀਵਰੀ ਕਰਕੇ ਆਪਣੇ ਪਰਿਵਾਰ ਦਾ ਕਾਰੋਬਾਰ, ਕਿਉਂਕਿ ਕਿਸ਼ਤਾਂ ਭਰਨੀਆਂ ਨੇ, ਬਹੁਤ ਸਾਰੇ ਲੋਕ ਲੋਨ ਲੈ ਲੈਂਦੇ ਆ, ਲੋਨ ਲੈ ਲੈਂਦੇ ਆ, ਫਿਰ ਕਿਸ਼ਤਾਂ ਹੀ ਭਰਨੀਆਂ ਪੈਂਦੀਆਂ ਨੇ ਤੇ ਉਹ ਕਿਸ਼ਤਾਂ ਭਰਨ ਤੋਂ ਵੀ ਔਖੇ ਹੋ ਰਹੇ ਨੇ ਬਹੁਤ ਸਾਰੇ ਲੋਕ।
ਹੂੰ ਹੂੰ
ਤੇ ਅਮਰੀਕਾ ਦੇ ਵਿੱਚ ਕਾਫੀ, ਵੈਸੇ ਅਮਰੀਕਾ ਦੇ ਵਿੱਚ ਕਰਜ਼ਾ ਹੀ ਬਹੁਤ ਆ ਅਮਰੀਕਾ ਤੇ,
ਹੂੰ
ਤਿੰਨ ਹਜ਼ਾਰ ਇਕਾਹਠ ਲੱਖ ਕਰੋੜ ਰੁਪਏ ਦਾ ਕਰਜ਼ਈ ਆ ਅਮਰੀਕਾ, ਤੇ ਆਪਣਾ ਕਰੀਬਨ ਦੋ ਸੌ ਪੱਚੀ ਕੁ ਲੱਖ ਕਰੋੜ ਦਾ ਕਰਜ਼ਈ ਆ ਭਾਰਤ।
ਹੂੰ
ਜਿਹੜਾ ਇਹ ਕਰਜ਼ਾ, ਜਿਹੜੇ ਆਰਥਿਕ ਮਾਹਿਰ ਲੋਕ ਹੈਗੇ ਆ ਉਹ ਦੱਸਦੇ ਆ ਨਾ, ਜਦੋਂ ਮਨਮੋਹਨ ਸਰਕਾਰ ਗਈ ਹੈ ਉਦੋਂ ਭਾਰਤ ਤੇ ਪੰਜਾਹ ਲੱਖ ਕਰੋੜ ਰੁਪਈਆ ਕਰਜ਼ਾ ਸੀਗਾ, ਤੇ ਉਹ ਹੁਣ ਮੈਂ ਦੋ ਸੌ ਪੱਚੀ ਲੱਖ ਕਰੋੜ ਦੇ ਕੋਲੇ ਪਹੁੰਚ ਗਿਆ।
ਹੂੰ
ਮਤਲਬ ਇੱਕ ਸੌ ਪਚੱਤਰ ਲੱਖ ਕਰੋੜ ਰੁਪਈਆ ਕਰਜ਼ਾ ਨਰਿੰਦਰ ਮੋਦੀ ਦੇ ਰਾਜ ਵਿੱਚ ਕਰੀਬ ਗਿਆਰਾਂ ਕੁ ਸਾਲਾਂ ਦੇ ਸਮੇਂ ਵਿੱਚ ਚੜ੍ਹਿਆ ਭਾਰਤ ਤੇ।
ਹੂੰ ਜੀ
ਤੇ ਉਹ ਉਸ ਨਾਲ ਕੀ ਕੀਤਾ ਗਿਆ ਭਾਰਤ ਵਿੱਚ, ਕਿਹੜੇ ਕਿਹੜੇ ਲੋਕਾਂ ਨੂੰ ਲਾਭ ਪਹੁੰਚਾਇਆ ਗਿਆ ਉਸ ਕਰਜ਼ੇ ਦੇ ਨਾਲ, ਇਹ ਤਾਂ ਖੈਰ ਜਦੋਂ ਸਰਕਾਰ ਬਦਲੀ ਇਹ ਉਦੋਂ ਹੀ ਪਤਾ ਲੱਗਿਆ ਜਦੋਂ ਖੋਜਾਂ ਹੋਣਗੀਆਂ। ਅੱਜ ਦੇ ਵਿੱਤੀ ਮਾਹਰ ਇਹ ਕਹਿੰਦੇ ਆ ਕਿ ਕਾਰਪੋਰੇਟ ਨੂੰ ਲਾਭ ਪਹੁੰਚਾਉਣ ਵਾਸਤੇ ਉਹਨਾਂ ਨੂੰ ਇਹ ਕਰਜ਼ੇ ਜਿਹੜੇ ਹੈਗੇ ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਆ, ਆਮ ਤੌਰ ਤੇ ਇਹ ਕਿਹਾ ਜਾ ਰਿਹਾ। ਤੇ ਦੋ ਹਜ਼ਾਰ ਇੱਕ ਵਿੱਚ ਅਮਰੀਕਾ ਉੱਤੇ ਚਾਰ ਸੌ ਉਣਾਸੀ ਲੱਖ ਕਰੋੜ ਰੁਪਇਆ ਕਰਜ਼ਾ ਸੀਗਾ ਜੀ।
ਹੂੰ ਬਿਲਕੁਲ ਜੀ, ਤੇ ਜਿਹੜਾ ਸ਼ਟਡਾਊਨ ਆ ਕਿੱਦਾਂ ਸਾਹਿਬ, ਇਹ ਵੀ ਕਾਫੀ ਲੰਮਾ ਸਮਾਂ ਚੱਲਦਾ ਨਜ਼ਰ ਆ ਰਿਹਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪੈਂਤੀ ਦਿਨਾਂ ਦਾ ਸ਼ਟਡਾਊਨ ਹੋਇਆ ਸੀਗਾ ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਇੱਕੀ ਦਿਨਾਂ ਦਾ। ਉਹਦੇ ਮੁਤਾਬਕ ਇੱਕੀ ਦਿਨ ਜਿਹੜੇ ਨੇ ਉਹ ਬੀਤ ਚੁੱਕੇ ਨੇ, ਪੈਂਤੀ ਦਿਨਾਂ ਵਾਲਾ ਜਿਹੜਾ ਉਹ ਪਹਿਲੇ ਨੰਬਰ ਤੇ ਆ ਤੇ ਹੁਣ ਜਿਹੜੇ ਇੱਕ ਅਕਤੂਬਰ ਤੋਂ ਲਾ ਲਓ ਕਿ ਅੱਜ ਤੇਈ ਦਿਨ ਹੋ ਗਏ ਨੇ, ਤਾਂ ਤੇਈਵਾਂ ਦਿਨ ਇਸ ਸ਼ਟਡਾਊਨ ਦਾ ਚੱਲ ਰਿਹਾ ਤੇ ਇਹਦੇ ਵਿੱਚ ਹੋਰ ਵੀ ਕਈ ਸੰਭਾਵਨਾਵਾਂ ਨੇ। ਇੱਥੋਂ ਤੱਕ ਕਿ ਜਿਹੜੇ ਕੁਝ ਨਿਊਕਲੀਅਰ ਪਲਾਂਟ ਵਗੈਰਾ ਨੇ, ਉਹਨਾਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਛੁੱਟੀ ਦੇ ਉੱਤੇ ਭੇਜਿਆ ਜਾ ਰਿਹਾ ਹੈ। ਤਾਂ ਉਹ ਵੀ ਹੈ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਅਹਿਮ ਕਦਮ ਮੰਨਿਆ ਜਾ ਰਿਹਾ, ਪਰ ਟਰੰਪ ਪ੍ਰਸ਼ਾਸਨ ਵੱਲੋਂ ਲਗਾਤਾਰ ਕਈ ਵੱਡੇ ਫੈਸਲੇ ਲਏ ਜਾ ਰਹੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।